अत्यंत हर्ष हो रहा है, बड़ी खुशी है कि आज हम लोग जो है एक एम्बुलेंस जो है डोनेशन सी एस आर के अंतर्गत जो है अ, यहाँ पे आनंदपुर साहब में दे रहे हैं। मेरा पूरा विश्वास है कि ये जो एम्बुलेंस है, ये जो जो ज़रूरतमंद लोग हैं, कभी कोई बीमार पड़ता है कुछ, उनके अच्छे काम में आएगी और इस
ਮੈਂ ਬੈਂਕ ਵੱਲੋਂ ਜਿਹੜੀ ਅੱਜ ਸੀ ਐਸ ਆਰ ਦੇ ਅੰਤਰਗਤ ਐਂਬੂਲੈਂਸ ਗੁਰਦੁਆਰਾ ਸਾਹਿਬ ਵਿਖੇ ਅਸੀਂ ਭੇਂਟ ਕੀਤੀ ਹੈ, ਤੇ ਸਾਨੂੰ ਇਹੀ ਹੈ ਵੀ ਬੈਂਕ ਵੱਲੋਂ ਜਿੰਨੀ ਵੀ ਅਸੀਂ ਸੁਵਿਧਾ ਹੋ ਸਕਦੀ ਹੈ ਉਹ ਦੇ ਸਕੀਏ। ਜੋ ਬੈਂਕ ਦੀ ਪਾਲਿਸੀ ਹੈ, ਉਸ ਦੇ ਮੁਤਾਬਿਕ ਅਸੀਂ ਲੋਕਾਂ ਦੀ ਭਲਾਈ 'ਚ ਜੋ ਯੋਗਦਾਨ ਪਾ ਸਕਦੇ ਹਾਂ, ਉਹ ਪਾ ਸਕੀਏ। ਬੈਂਕ ਹਮੇਸ਼ਾ ਉਪਰਾਲਾ ਕਰਦਾ ਰਹਿੰਦਾ ਲੋਕਾਂ ਦੀ ਭਲਾਈ ਲਈ, ਤੇ ਉਹਦੇ 'ਚ ਅਸੀਂ ਇੱਕ ਆਪਣਾ ਛੋਟਾ ਜਿਹਾ ਯੋਗਦਾਨ ਅੱਜ ਦਿੱਤਾ ਹੈ ਤੇ ਤਖਤ ਕੇਸਗੜ੍ਹ ਸਾਹਿਬ ਨੂੰ ਅਸੀਂ ਅੱਜ ਐਂਬੂਲੈਂਸ ਭੇਟ ਕਰ ਰਹੇ ਹਾਂ ਬੈਂਕ ਵੱਲੋਂ। ਤੇ ਸਾਡੀ ਉਮੀਦ ਹੈ ਵੀ ਇਹ ਚੰਗੇ ਕੰਮ ਵਿੱਚ ਵਰਤੀ ਜਾਏਗੀ, ਤੇ ਸਾਨੂੰ ਉਮੀਦ ਹੈ ਵੀ ਅਸੀਂ ਜੋ ਕੰਮ ਕੀਤਾ ਹੈ, ਉਹਦੇ ਲਈ ਸਾਨੂੰ ਹਮੇਸ਼ਾ ਬੈਂਕ ਦਾ ਜਿਹੜਾ ਹੈਗਾ ਉਪਕਾਰ ਮੰਨਣਾ ਚਾਹੀਦਾ ਹੈ। Thank you.
मैं अ, कृष्ण शर्मा, मुख्य महाप्रबंधक, भारतीय स्टेट बैंक चंडीगढ़ सर्कल से हूँ। मुझे आज अत्यंत हर्ष हो रहा है, बड़ी खुशी है कि आज हम लोग जो है एक एम्बुलेंस जो है डोनेशन सी एस आर के अंतर्गत जो है अ, यहाँ पे आनंदपुर साहब में दे रहे हैं। मेरा पूरा विश्वास है कि ये जो एम्बुलेंस है, ये जो जो ज़रूरतमंद लोग हैं, कभी कोई बीमार पड़ता है कुछ, उनके अच्छे काम में आएगी और इसका एक बहुत अच्छा जो अच्छा यूज़ होगा वो हो पाएगा। अ, भारतीय स्टेट बैंक हर वक्त जो है सी एस आर एक्टिविटीज़ में अग्रणी रहा है और हम लोग इस तरह की एक्टिविटीज़ जो है करते रहते हैं। हमारा जो चंडीगढ़ सर्कल का जो कार्य क्षेत्र है, वो पंजाब, हरियाणा, हिमाचल, जम्मू एंड कश्मीर, लद्दाख और चंडीगढ़ यूनियन टेरिटरी है। इस पूरे एरिया में हम लोग जो है समय समय पर इस तरह की सी एस आर एक्टिविटीज़ करते रहते हैं और ये भी उसी की कड़ी में एक एक एक्टिविटी आज हम यहाँ पे कर रहे हैं। धन्यवाद।
ਮੈਂ ਜੋ ਸਟੇਟ ਬੈਂਕ ਆਫ ਇੰਡੀਆ ਦੇ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਸ਼ਰਮਾ ਜੀ ਅਤੇ ਉਹਨਾਂ ਦੇ ਸਾਰੇ ਜਿੰਨੇ ਵੀ ਅਧਿਕਾਰੀ ਇਸ ਮੌਕੇ ਤੇ ਪਹੁੰਚੇ ਆ, ਜਿਨ੍ਹਾਂ ਨੇ ਬੜਾ ਵੱਡਾ ਇੱਕ ਸੇਵਾ ਦੇ ਵਿੱਚ ਵੀ ਹਿੱਸਾ ਪਾਉਣ ਦੇ ਲਈ ਐਂਬੂਲੈਂਸ ਜਿਹੜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੈਨੇਜਰ ਸਰਦਾਰ ਮਲਕੀਤ ਸਿੰਘ ਜੀ ਨੂੰ, ਹਰਦੇਵ ਸਿੰਘ ਜੀ ਨੂੰ ਉਹਨਾਂ ਨੇ ਚਾਬੀ ਜਿਹੜੀ ਆ ਉਹ ਸੌਂਪੀ ਆ। ਮੈਂ ਬਹੁਤ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਮੈਂ ਸਮਝਦਾ ਕਿ ਸਟੇਟ ਬੈਂਕ ਆਫ ਇੰਡੀਆ ਭਾਰਤ ਦਾ ਇੱਕ ਅਜਿਹਾ ਬੈਂਕ ਹੈ ਜਿੰਦਾ ਜਿਹਦੇ ਤੇ ਹਿੰਦੁਸਤਾਨ ਦੇ ਕਰੋੜਾਂ ਅਰਬਾਂ ਲੋਕਾਂ ਨੂੰ ਬਹੁਤ ਵੱਡਾ ਭਰੋਸਾ ਹੈ। ਅੱਜ ਤੱਕ ਸਟੇਟ ਬੈਂਕ ਆਫ ਇੰਡੀਆ ਦੀ ਕਦੇ ਕੋਈ ਮਾੜੀ ਖਬਰ, ਮਾੜੀ ਘਟਨਾ ਕਦੇ ਸੁਣਨ ਚ ਨਹੀਂ ਮਿਲੀ। ਔਰ ਮੇਰਾ ਵੀ ਅੱਜ ਵੀ ਮੇਰਾ account State Bank of India 'ਚ ਆਪਣਾ ਹੈ ਲੁਧਿਆਣੇ, ਤੇ ਬਹੁਤ ਇੱਕ ਕਈ ਸਹੂਲਤਾਂ ਜਿਹੜੀਆਂ ਲੋਕਾਂ ਦੇ ਲਈ ਉਹ state state bank of India ਵੱਲੋਂ ਦਿੱਤੀਆਂ ਜਾਂਦੀਆਂ। ਸੋ ਅੱਜ ਉਹਨਾਂ ਨੇ ਇਹ ਬਹੁਤ ਵੱਡਾ ਇੱਕ ਸਾਡੇ ਇਹ ਸ਼ਹਿਰ ਸ੍ਰੀ ਅਨੰਦਪੁਰ ਸਾਹਿਬ ਵਾਸਤੇ, ਜਾਂ ਆਪਾਂ ਕਹਿ ਲਈਏ ਕਿ ਇੱਥੇ ਜਿੰਨੀ ਸੰਗਤ, ਚਾਹੇ ਦੂਰ ਦਰੇਡੇ ਤੋਂ ਸੰਗਤ ਬਾਹਰੋਂ ਬਹੁਤ ਆਉਂਦੀ ਆ, ਬਾਹਰੋਂ ਆਉਣ ਵਾਲੀਆਂ ਸੰਗਤਾਂ ਵਾਸਤੇ ਸਹੂਲਤ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਉਹਨਾਂ ਕੋਲ ਸਾਧਨ ਘੱਟ ਹੁੰਦੇ ਆ ਬਾਹਰੋਂ ਆਉਣ ਕਰਕੇ। ਲੋਕਲ ਕੋਲ ਤਾਂ ਕਈ ਸਾਧਨ ਘਰ ਘਰੇਲੂ ਵੀ ਹੋ ਸਕਦੇ ਆ, ਲੇਕਿਨ ਇਹ ਬਹੁਤ ਵੱਡੀ ਇੱਕ ਲੋੜ ਹੈ। ਪਰ ਫਿਰ ਵੀ ਮੈਂ ਕਹਾਂਗਾ ਕਿ ਜਿਹੜਾ ਵੀ ਇਸ ਐਂਬੂਲੈਂਸ ਵਿੱਚ ਚੜ੍ਹ ਕੇ ਜਾਵੇ, ਉਹ ਰਾਜੀ ਹੋ ਕੇ ਆਵੇ। ਬਸ ਇਹ ਸਤਿਗੁਰ ਕਿਰਪਾ ਕਰਨ, ਇਹ ਐਂਬੂਲੈਂਸ ਮਰੀਜ਼ਾਂ ਵਾਸਤੇ ਜਾਂ ਕਿਸੇ ਕੋਈ ਇੰਸੀਡੈਂਟ ਘਟਨਾ ਵਾਪਰ ਜਾਂਦੀ, ਦੁਰਘਟਨਾ ਵਾਪਰਦੀ, ਉਹਦੇ ਵਾਸਤੇ ਹੁੰਦਾ। ਸੋ ਸਤਿਗੁਰ ਕਿਰਪਾ ਕਰੇ, ਸੇਵਾ ਦੇ ਕੰਮ ਆਵੇ ਤੇ ਹਰ ਦੁਖੀ ਨੂੰ, ਹਰ ਮਰੀਜ਼ ਨੂੰ, ਉਹਨੂੰ ਜੋ ਮਹਾਰਾਜ ਕਿਰਪਾ ਕਰਨ, ਉਹਨੂੰ ਆਪਣੇ ਬਿਮਾਰੀ ਉਹਨਾਂ ਤੋਂ ਛੁਟਕਾਰਾ ਮਿਲ ਸਕੇ। ਸੋ ਮੈਂ ਆਪਣੇ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਵੀ ਅਤੇ ਸਾਡੇ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਵੀ, ਮਾਨਯੋਗ ਸਾਡੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਮੈਂ ਸਾ ਇਹਨਾਂ ਦਾ, ਬੈਂਕ ਦੇ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।